ਬਬਲੀ,
ਹੂੰ
ਤੂੰ ਮੈਨੂੰ ਆਪਣੇ ਮਾਸੜ ਦੇ ਘਰੇ ਕਿਰਾਏ ਤੇ ਰੱਖਿਆ ਯਾਰ, ਕਿੰਨਾ ਕੁ ਚਿਰ ਕਿਰਾਇਆ ਦਿੰਦਾ ਰਹੂੰਗਾ? ਮੇਰਾ ਕਿਰਾਇਆ ਮਾਫ ਕਰਾ ਦੇ ਯਾਰ।
ਕੋਈ ਗੱਲ ਨਹੀਂ, ਕਰ ਲੈਣਾ ਮੈਂ ਮਾਸੜ ਜੀ ਨਾਲ ਗੱਲ।
ਹੂੰ, ਤੂੰ ਕਿਰਾਏ ਮਾਫ ਦੀ ਗੱਲ ਨਹੀਂ ਕਰਨੀ, ਤੇਰੇ ਮਾਸੜ ਦੀਆਂ ਕੁੜੀਆਂ ਦੀ ਮੇਰੇ ਨਾਲ ਰਿਸ਼ਤੇ ਦੀ ਗੱਲ ਕਰਨੀ ਹੈ।
ਹਾਂ
ਕਿਰਾਇਆ ਤਾਂ ਆਪਣੇ ਆਪ ਮਾਫ ਹੋ ਜੂ
ਲੈ, ਉਹਨਾਂ ਦੇ ਰਿਸ਼ਤੇ ਦੀ ਗੱਲ ਤਾਂ ਪਹਿਲਾਂ ਹੀ ਕਿਤੇ ਹੋਰ ਚੱਲੀ ਜਾਂਦੀ ਹੈ।
ਦੋਹਾਂ ਦੀ।
ਨਾ ਨਾ, ਇੱਕ ਦੀ।
ਬਸ ਫਿਰ ਉਹਨਾਂ ਨੂੰ ਜਿਹੜੀ ਪਸੰਦ ਆ ਗਈ ਆ ਗਈ, ਦੂਜੀ ਬਸ ਮੇਰੀ ਝੋਲੀ ਵਿੱਚ ਪਾ ਦਿਓ। ਹਾਂ,
ਚੱਲ ਫਿਰ ਐਂ ਕਰਦੇ ਆਂ, ਅਸੀਂ ਤੇਰੇ ਨਾਲ ਵਿਆਹ ਦਾਂਗੇ, ਝੋਲੀ ਤੂੰ ਆਪੇ ਪਾ ਲਈ।
ਕਿਵੇਂ?
ਸਾਲਿਆ, ਤੈਨੂੰ ਆਪਣੀ ਮਾਸੀ ਦੀਆਂ ਧੀਆਂ ਲਈ ਆਹੀ ਰਿਸ਼ਤਾ ਲੱਭਿਆ ਸੀ?
ਮਾਸੜ ਜੀ, ਮਾਸੜ ਜੀ, ਮਾਸੜ, ਉਹ ਬੰਟੀ 'ਚ ਕਮੀ ਤਾਂ ਦੱਸ ਦਿੰਦੇ ਜੀ ਕੀ ਹੈ।
ਤੂੰ ਪਹਿਲਾਂ ਮੈਨੂੰ ਵਾਧਾ ਦੱਸ, ਉਹਦੇ 'ਚ ਕੀ ਆ?
ਸੁਣੋ, ਚਾਪੜ ਵਰਗਾ ਮੂੰਹ, ਗੋਲ ਢਿੱਡ, ਵਧੀਆ ਸੋਹਣਾ ਛੋਟਾ ਕੱਦ, ਤੁਹਾਡੀਆਂ ਕੁੜੀਆਂ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਜਾਂਦਾ ਸੋਹਣਾ ਲੱਗੂ। ਹਾਂ
ਓਏ ਸੋਹਣਾ ਨਹੀਂ ਲੱਗੂ, ਬਲਕਿ ਇੰਜ ਲੱਗੂ ਜਿਵੇਂ ਮੈਂ ਸ਼ਾਹੂਕਾਰ ਦਾ ਕਰਜ਼ਾ ਨਹੀਂ ਮੋੜ ਸਕਿਆ ਤੇ ਰਿਕਵਰੀ ਚੋਂ ਮੇਰੀ ਧੀ ਲੈ ਗਿਆ। ਤੂੰ ਮੋਢਾ ਜੋੜਨ ਦੀ ਗੱਲ ਕਰਦਾ, ਇਹੋ ਜਿਹਾ ਮਲੰਗ ਨੂੰ ਤਾਂ ਆਪਣੀ ਕੋਈ ਮਰੀ ਪਈ ਕੁੜੀ ਦੀ ਅਰਥੀ ਨੂੰ ਨਾ ਮੋਢਾ ਦੇਣ ਦੇਵੇ।
ਨਾ ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਵੀ ਬਬਲੀ ਸਿੱਧਰਾ ਹੈ। ਉਦੋਂ ਤਾਂ ਆਪਣੀ ਸਾਲੀ ਮੂਹਰੇ ਨੰਬਰ ਬਣਾਉਣ ਨੂੰ ਉਹਦੇ ਮੁੰਡੇ ਨੂੰ ਇੰਡੀਆ ਤੋਂ ਇੱਥੇ ਲਾਏ।
ਸਤਵੰਤ ਕੌਰ ਜੀ, ਸਾਲੀ ਦੇ ਨਾਂ ਨੂੰ ਤਾਂ ਰਿੱਛ ਵੀ ਚੰਬਲ ਜਾਂਦਾ, ਮੈਂ ਤਾਂ ਫੇਰ ਬੰਦਾ
ਹਾਂ।
ਨਾ। ਤੇਰੇ ਕਹਿਣ ਤੇ ਮੈਂ ਬੰਟੀ ਨੂੰ ਛੱਤ ਤੇ ਕੀ ਬਿਠਾ ਲਿਆ, ਉਹ ਸਿੱਧਾ ਛਾਤੀ ਤੇ ਹੀ ਬੈਠਣ ਨੂੰ ਤਿਆਰ ਹੋ ਗਿਆ। ਮੰਨਿਆ ਮੈਂ ਪਹਿਲਾਂ ਕਬਾੜ ਦਾ ਕੰਮ ਕਰਦਾ ਸੀ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪਣੇ ਜਵਾਈ ਵੀ ਕਬਾੜ ਹੀ ਲੱਭੂਗਾ। ਬਲਵੰਤ ਸਿੰਘ ਸਿੱਧੂ ਆਪਣੀਆਂ ਕੁੜੀਆਂ ਲਈ ਇਹੋ ਜਿਹੇ ਮੁੰਡੇ ਲੱਭੂ, ਇਹੋ ਜਿਹੇ ਮੁੰਡੇ ਲੱਭੂ ਕਿ ਦੁਨੀਆ ਸੜ ਸੜ ਮਰੂ। ਲਾ ਫੋਨ ਆਪਣੀਆਂ ਲਾਡਲੀਆਂ ਨੂੰ ਕਿ ਪੇਪਰ ਤਾਂ ਕਦੋਂ ਦੇ ਮੁੱਕ ਗਏ, ਹੁਣ ਕਿਹੜੀ ਰਿਵੈਲੂਏਸ਼ਨ ਕਰਾਉਣ ਲਈ ਇੰਡੀਆ ਰੁਕੀਆਂ ਹੋਈਆਂ।
ਸੋਨੀਆ, ਸੋਨੀਆ, ਹੁਣ ਤੂੰ ਉਹਦੇ ਖਿਆਲਾਂ ਚੋਂ ਬਾਹਰ ਵੀ ਆ ਜਾ। ਤੂੰ ਜਦੋਂ ਦੀ ਵਿਕਰਮ ਨੂੰ ਮਿਲੀ ਹੈ ਨਾ, ਤੂੰ ਝੱਲੀ ਹੋਈ ਫਿਰਦੀ ਹੈ।
ਉਹ ਹੈ ਹੀ ਇੰਨਾ ਪਿਆਰਾ। ਤੂੰ ਮੈਨੂੰ ਉਹਦੇ ਸੁਪਨਿਆਂ 'ਚ ਹੀ ਰਹਿਣ ਦੇ।
ਠੀਕ ਹੈ, ਫਿਰ ਅਸੀਂ ਵਿਆਹ ਵੀ ਸੁਪਨਿਆਂ 'ਚ ਹੀ ਕਰਾ ਲਾਂਗੇ।
ਉਹੁ। ਵਿਆਹ ਤਾਂ ਆਪਾਂ ਸੱਚੀ ਮੁੱਚੀ ਵਾਲਾ ਕਰਾਵਾਂਗੇ।
ਹੂੰ, ਤੇਰੇ ਵਾਲੇ ਨੂੰ ਸੁਣਦਾ ਨਹੀਂ, ਮੇਰੇ ਵਾਲਾ ਬੋਲਦਾ ਨਹੀਂ। ਤੈਨੂੰ ਲੱਗਦਾ ਹੈ ਆਪਣੇ ਮਮ ਡੈਡ ਇਦਾਂ ਦੇ ਮੁੰਡਿਆਂ ਲਈ ਮੰਨ ਜਾਣਗੇ?
ਮੰਨ ਜਾਣਗੇ। ਵਿਕਰਮ ਤੇ ਰੌਕੀ ਇੱਕ ਵਾਰੀ ਮਮ ਡੈਡ ਨੂੰ ਮਿਲ ਲੈਣ। ਜਿੱਦਾਂ ਉਹਨਾਂ ਨੇ ਆਪਣਾ ਦਿਲ ਜਿੱਤ ਲਿਆ, ਉਦਾਂ ਹੀ ਮਮ ਡੈਡ ਦੇ ਵੀ ਜਿੱਤ ਲੈਣਗੇ। ਪਰ ਉਦੋਂ ਤੱਕ ਆਪਾਂ ਇਹ ਡਿਸੇਬਿਲਿਟੀ ਵਾਲੀ ਗੱਲ ਲੁਕੋ ਕੇ ਰੱਖਣੀ ਆ।
ਹੂੰ।
ਜੈਸਿਕਾ, ਮਮ ਦਾ ਫੋਨ ਹੈ। ਹੈਲੋ।
ਹੈਲੋ ਬੇਟਾ।
I love you, mama.
I love you too ਬੇਟਾ। ਕੀ ਗੱਲ, ਬੜੀ ਖੁਸ਼ ਲੱਗਦੀ ਐ?
ਬਸ ਗੱਲ ਹੀ ਖੁਸ਼ੀ ਦੀ ਹੈ।
ਮੈਨੂੰ ਵੀ ਦੱਸ ਦੋ ਕੀ ਗੱਲ ਹੈ, ਮੈਂ ਵੀ ਖੁਸ਼ ਹੋ ਲਾਂ।
ਨਹੀਂ, ਪਹਿਲਾਂ ਤੁਸੀਂ ਦੱਸੋ, ਤੁਸੀਂ ਕਿਵੇਂ ਯਾਦ ਕੀਤਾ?
ਬੇਟਾ, ਤੁਹਾਡੇ ਪੇਪਰ ਖਤਮ ਹੋਏ ਦਸ ਦਿਨ ਹੋ ਗਏ, ਤੁਸੀਂ ਮਲੇਸ਼ੀਆ ਵਾਪਸ ਆਉਣਾ ਕਿ ਨਹੀਂ ਆਉਣਾ? ਤੁਹਾਨੂੰ ਦੋ ਦਿਨ ਬਾਅਦ ਮੁੰਡੇ ਵਾਲਿਆਂ ਨੇ ਦੇਖਣ ਆਉਣਾ।
ਅਮ
ਬੋਲ ਕੁਛ।
ਐਕਚੁਅਲੀ ਮਮਾ, ਜੈਸਿਕਾ ਨੇ ਤੁਹਾਡੀ ਨਾ ਫਿਕਰ ਮੁਕਾਤੀ।
ਨਹੀਂ ਮਮਾ, ਮੈਂ ਨਹੀਂ ਸੋਨੀਆ ਵੀ।
ਕੀ ਮਤਲਬ?
ਮ- ਮਤਲਬ ਅ, ਅਸੀਂ ਦੋਵਾਂ ਨੇ ਆਪਣੇ ਲਈ ਮੁੰਡੇ ਲੱਭ ਲਏ ਨੇ।
ਜਿਹੇ ਜਿਹੀਆਂ ਤੁਸੀਂ ਆਪ ਆ ਕਮਲੀਆਂ ਰਮਲੀਆਂ, ਉਹੋ ਜਿਹੇ ਮੁੰਡੇ ਦੇਖ ਲਏ ਹੋਣੇ ਨੇ।
ਨਹੀਂ ਨਹੀਂ ਮਮਾ, ਮੇਰੇ ਵਾਲਾ ਨਾ ਉਹ ਵਿਕਰਮ ਮਮਾ ਬਹੁਤ ਹੀ ਜ਼ਿਆਦਾ ਚੰਗਾ ਹੈ। ਮੇਰੀ ਚੰਗੀ ਮਾੜੀ ਹਰ ਇੱਕ ਗੱਲ ਸੁਣਦਾ ਹੈ, ਕਦੇ ਮਾਈਂਡ ਨਹੀਂ ਕਰਦਾ।
ਮੰਮਾ, ਮੇਰੇ ਵਾਲਾ ਵੀ ਬਹੁਤ ਡਾਊਨ ਟੂ ਅਰਥ ਹੈ। ਉਹ ਹਰ ਗੱਲ ਮੇਰੀ ਚੁੱਪਚਾਪ ਸੁਣਦਾ ਹੈ। ਮਜਾਲ ਹੈ ਅੱਗੋਂ ਕੁਝ ਵੀ ਬੋਲ ਜੇ।
ਬੇਟਾ, ਮੁੰਡੇ ਤਾਂ ਸੁਣਨ 'ਚ ਬਹੁਤ ਵਧੀਆ ਲੱਗਦੇ ਨੇ। ਤੁਸੀਂ ਵਾਪਸ ਆ ਜਾਓ, ਫਿਰ ਮੈਂ ਤੁਹਾਡੇ ਡੈਡੀ ਨਾਲ ਵੀ ਗੱਲ ਕਰਦੀ ਹਾਂ।
ਓਕੇ।
ਓਕੇ।
ਹੌਲੀ ਡੈਡੀ, ਹੌਲੀ ਹੌਲੀ ਚੱਲ। ਡੈਡੀ।
ਸੋਨੀਆ, ਜੈਸਿਕਾ,
ਸਤਿ ਸ਼੍ਰੀ ਅਕਾਲ।
ਪਹੁੰਚ ਗਿਆ?
ਹੂੰ।
ਮਮਾ ਕਿੱਥੇ ਆ? ਮੰਮੀ!
ਮੇਰੀਆਂ ਬੱਚੀਆਂ,
ਮੰਮਾ।
ਇੱਕ ਤਾਂ ਬੱਚੀਆਂ ਕਹਿ ਕਹਿ ਕੇ ਸਿਰ ਤੇ ਚੜਾਇਆ ਹੋਇਆ ਨਾ। ਪੇਪਰ ਤੁਹਾਡੇ ਕਦੋਂ ਦੇ ਮੋਗੇ ਸੀ, ਬਾਅਦ ਚ ਚੈੱਕ ਵੀ ਆਪ ਕਰਨ ਲੱਗ ਪਏ ਸੀ।
ਡੈਡੀ, ਸਾਨੂੰ ਤੇ ਕੋਈ ਜ਼ਰੂਰੀ ਕੰਮ ਪੈ ਗਿਆ ਸੀਗਾ।
ਨਾ ਜ਼ਰੂਰੀ ਕੰਮ ਨੂੰ ਉੱਥੇ ਇੰਜਣ ਖੋਲ ਕੇ ਬਹਿ ਗਈਆਂ ਸੀ ਜਿਹੜਾ ਇੰਨਾ ਟਾਈਮ ਲੱਗ ਗਿਆ।
ਤੁਸੀਂ ਨਾ ਆਉਂਦਿਆਂ ਦੇ ਮਗਰ ਪੈ ਗਏ। ਇਹਨਾਂ ਨੂੰ ਕੁਝ ਖਾ ਪੀ ਤਾਂ ਲੈਣ ਦਿਓ।
ਝਿੜਕਾਂ ਖਾ ਤਾਂ ਲਈਆਂ, ਹੋਰ ਕੀ ਖਿਲਾਵਾਂ?
ਪਰੌਂਠੇ?
ਹਾਂ, ਤੁਸੀਂ ਨਾ ਫਰੈਸ਼ਨ ਅਪ ਹੋ, ਮੈਂ ਤੁਹਾਡੇ ਲਈ ਨਾਸ਼ਤਾ ਬਣਾਉਣੀ ਆ, ਠੀਕ ਹੈ?
ਓਕੇ, ਠੀਕ ਹੈ।
ਬਸ ਦੋਏ ਕੰਮ ਆਉਂਦੇ ਆ, ਜਾਂ ਨਾਸ਼ਤਾ ਬਣਾਉਣਾ ਜਾਂ ਸਿੱਧੂ ਨੂੰ ਬੁੱਧੂ ਬਣਾਉਣਾ।
ਓ ਸੌਰੀ ਸੌਰੀ ਭੈਣ ਜੀ, ਸੌਰੀ ਸੌਰੀ।
ਭੈਣ ਜੀ ਨਹੀਂ, ਖੰਭਾ ਆ।
ਹੈਂ, ਸ਼ਾਬਾਸ਼ ਏ ਮਲੇਸ਼ੀਆ ਗਵਰਨਮੈਂਟ ਦੇ, ਥਾਂ ਥਾਂ ਤੇ ਖੰਭੇ ਲਵਾ ਰੱਖੇ ਨੇ।
ਸਟੂਪਿਡ।
ਭੈਣ ਜੀ ਗਲਤ ਨਾ ਸਮਝੋ, ਮੈਂ ਤਾਂ ਆਪਣੇ ਰਿਸ਼ਤੇ ਲਈ ਚੱਲਿਆ ਸੀ। ਕੁੜੀ ਦੇ ਭਰਾ ਨੂੰ ਪਤਾ ਨਾ ਲੱਗੇ ਵੀ ਮੈਂ ਅੰਨਾ, ਇਸ ਕਰਕੇ ਸੋਟੀ ਵੀ ਘਰੇ ਛੱਡਿਆ, ਨਹੀਂ ਤਾਂ ਮੇਰੀ ਕੀ ਮਜਾਲ ਮੈਂ ਲੋਕਾਂ 'ਚ ਵੱਜਦਾ ਫਿਰਾਂ। ਭੈਣ ਜੀ ਜੇ ਹਜੇ ਵੀ ਨਾਰਾਜ਼ ਹੋ ਤਾਂ ਤੁਹਾਡੀ ਮਰਜ਼ੀ, ਮੈਂ ਕੀ ਕਰ ਸਕਦਾ।
ਟਿੰਕੂ ਆ ਗਿਆ?
ਓ ਮੈਂ ਤਾਂ ਤੁਹਾਨੂੰ ਦੂਰੋਂ ਹੀ ਦੇਖ ਲਿਆ ਸੀਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬੈਠੋ ਜੀ।
ਟਿੰਕੂ ਬਹਿ ਜਾ। ਟਿੰਕੂ, ਰਿਲੈਕਸ ਹੋ ਕੇ ਬੈਠੋ।
Thank you. ਮੈਨੂੰ ਕਾਜਲ ਕਹਿ ਰਹੀ ਸੀ ਵੀ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਮੈਂ ਕਿਹਾ ਵੀ ਤੁਸੀਂ ਤਾਂ ਇੱਕ ਦੂਜੇ ਨੂੰ ਮਿਲਦੇ ਹੀ ਰਹਿੰਦੇ ਹੋ, ਕਿਉਂ ਨਾ ਮੁੰਡੇ ਨੂੰ ਇੱਕ ਵਾਰੀ ਮੈਂ ਵੀ ਦੇਖ ਲਾਂ। ਵੈਸੇ ਆਪਣਾ ਕੰਮ ਕੀ ਹੈ?
ਆਪਣਾ ਤੁਹਾਡਾ ਤਾਂ ਮੈਨੂੰ ਪਤਾ ਨਹੀਂ, ਮੈਂ ਪੰਜਾਬੀ ਗਾਣਿਆਂ ਦਾ ਵੀਡੀਓ ਡਾਇਰੈਕਟਰ ਹਾਂ ਜੀ।
ਹੈਂ? ਓ ਵੈਰੀ ਗੁੱਡ।
ਕੰਮ ਤਾਂ ਬਹੁਤ ਵਧੀਆ ਬਈ। ਮੈਨੂੰ ਇਹ ਦੱਸੋ, ਤੁਸੀਂ ਕਾਜਲ ਨੂੰ ਪਹਿਲੀ ਵਾਰ ਕਿੱਥੇ ਦੇਖਿਆ ਸੀ?
ਪਹਿਲੀ ਵਾਰੀ ਤਾਂ ਅੱਜ ਤਾਈਂ ਨਹੀਂ ਦੇਖਿਆ।
ਹੈਂ?
ਅਬ ਮੇਰਾ ਮਤਲਬ ਹੈ ਮੈਂ ਗਾਣਾ ਸ਼ੂਟ ਕਰ ਰਿਹਾ ਸੀ, ਕਾਜਲ ਉੱਥੇ ਆਈ ਸੀ, ਉਦੋਂ ਤੋਂ ਕਾਜਲ ਮੇਰੇ ਮਨ 'ਚ ਵਸ ਗਈ। ਵੈਸੇ ਕਾਜਲ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਵੀ ਮੈਂ ਅਨਾਥ ਹਾਂ।
ਨਹੀਂ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਨੂੰ ਤਾਂ ਬਸ ਮੁੰਡਾ ਇਹੋ ਜਿਹਾ ਚਾਹੀਦਾ ਸੀ ਜਿਹੜਾ ਮੇਰੀ ਕਾਜਲ ਦੀ ਚੰਗੀ ਤਰ੍ਹਾਂ ਦੇਖ ਰੇਖ ਕਰ ਸਕੇ।
ਤੁਸੀਂ ਬਾਰ-ਬਾਰ ਦੇਖ ਦੇਖ ਕਿਉਂ ਬੋਲ ਰਹੇ ਹੋ?
ਹੈਂ?
ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ।
ਕਿਉਂ?
ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ।
ਦੇਖ ਵੀ ਕਾਜਲ, ਮੁੰਡਾ ਮੈਨੂੰ ਪਸੰਦ ਹੈ। ਭਾਜੀ ਤੁਸੀਂ ਸੋਮਵਾਰ ਨੂੰ ਘਰ ਆਇਓ, ਆਪਾਂ ਪੰਡਤ ਨੂੰ ਬੁਲਾ ਕੇ ਤਰੀਕ ਵੀ ਪੱਕੀ ਕਰ ਲਾਂਗੇ, ਅੱਗੇ ਕੀ ਕਰਨਾ ਇਹ ਵੀ ਦੇਖ ਲਾਂਗੇ।
ਤੁਸੀਂ ਫੇਰ ਦੇਖ ਦੇਖ ਬੋਲ ਰਹੇ ਹੋ।
ਸੌਰੀ ਕਾਜਲ, ਭਾਜੀ ਕੋਈ ਜ਼ਿਆਦਾ ਹੀ ਗਰਮ ਸੁਭਾਅ ਨਹੀਂ ਚੱਕੀ ਫਿਰਦੇ?
ਨਹੀਂ ਨਹੀਂ ਵੀਰੇ, ਇਹਨਾਂ ਨੂੰ ਮਜ਼ਾਕ ਕਰਨ ਦੀ ਬਹੁਤ ਆਦਤ ਆ।
ਉਹ
ਇਹਨਾਂ ਨੂੰ ਦੱਸਤਾ ਕੱਲ ਨੂੰ ਮੁੰਡੇ ਵਾਲੇ ਦੇਖਣ ਆ ਰਿਹਾ।
ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ।
ਹੂੰ
ਇਹਨਾਂ ਦੋਹਾਂ ਨੇ ਨਾ ਆਪਣੇ ਲਈ ਮੁੰਡੇ ਦੇਖੇ ਹੋਏ ਨੇ।
ਹਾਏ ਹਾਏ, ਮਾਸੜ ਜੀ ਤਾਂ ਹੇਟ ਮੈਰਿਜ ਹੋ ਗਈ।
ਸਾਲਿਆ ਲਵ ਮੈਰਿਜ ਹੁੰਦੀ ਆ।
ਹੂੰ ਹੂੰ
ਇੱਕ ਤਾਂ ਪਤਾ ਨਹੀਂ ਕਿਹੜੇ ਪੜੂ ਤੋਂ ਅੰਗਰੇਜ਼ੀ ਸਿੱਖਦਾ ਰਹਿੰਦਾ। ਨਾ ਤੁਹਾਡੀ ਜੁਰਤ ਕਿਵੇਂ ਹੋਈ? ਅੱਜ ਤੱਕ ਸਾਡੇ ਖਾਨਦਾਨ 'ਚ ਕਿਸੇ ਨੇ ਲਵ ਮੈਰਿਜ ਕੀਤੀ ਆ? ਇੱਥੋਂ ਤੱਕ ਮੈਂ ਮੈਰਿਜ ਤੋਂ ਬਾਅਦ ਵੀ ਤੁਹਾਡੀ ਮਾਂ ਨਾਲ ਕਦੇ ਲਵ ਨਹੀਂ ਕੀਤਾ, ਬਸ ਊਂ ਹੀ ਸਾਰੀ ਜਾਨਾ।
ਜੀ ਗੁੱਸੇ ਕਾਤੇ ਹੁੰਨੇ ਹੋ? ਮੁੰਡੇ ਬਹੁਤ ਵਧੀਆ ਨੇ, ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਮਿਲੋ ਉਹਨਾਂ ਨੂੰ।
ਖਾਨਦਾਨ ਕੀ ਆ ਮੁੰਡਿਆਂ ਦਾ?
ਅਨਾਥ ਨੇ।
ਕੀ ਕਿਹਾ? ਅਨਾਥ ਨੇ? ਮੇਰਾ ਪਿਓ ਸੜਕਾਂ ਤੇ ਛਾਣ ਬੂਰੇ ਦਾ ਕੰਮ ਕਰਦਾ ਸੀ, ਫੇਰ ਵੀ ਉਹਨੇ ਮੇਰੇ ਲਈ ਖਾਨਦਾਨੀ ਕੁੜੀ ਲੱਭੀ। ਕੋਈ ਮੇਰੇ 'ਚ ਕਮੀ ਆ ਜਾਂ ਤੁਹਾਡੇ 'ਚ ਕਮੀ ਆ ਜਿਹੜਾ ਮੈਂ ਆਪਣੀ ਕੁੜੀਆਂ ਲਈ ਅਨਾਥ ਲੱਭੂੰਗਾ?
ਜੀ ਗੱਲ ਤਾਂ ਸੁਣ ਲਓ।
ਕੀ ਗੱਲ ਸੁਣਾ ਮੈਂ ਤੇਰੀ? ਸਭ ਤੇਰੀਆਂ ਚਮਲਾਈਆਂ ਹੋਈਆਂ ਨੇ। ਆਖਿਆ ਜੀ ਮੇਰੀਆਂ ਧੀਆਂ ਆਨਲਾਈਨ ਟਿਕਟਾਂ ਬੁੱਕ ਕਰਨੀਆਂ ਸਿੱਖ ਗਈਆਂ। ਕਦੇ ਮੈਨੂੰ ਇਹ ਵੀ ਦੱਸਿਆ ਕਿ ਮੇਰੀਆਂ ਧੀਆਂ ਫੁਲਕੇ ਲਾਉਣੇ ਵੀ ਸਿੱਖ ਗਈਆਂ? ਇੱਕ ਤਾਂ ਵਰਦੀ ਇਦਾਂ ਦੀ ਪਾ ਲੈਂਦੀਆਂ ਨੇ ਜਿਵੇਂ ਵਰਕਸ਼ਾਪ ਦੇ ਵਿੱਚ ਫੋਰਮੈਨ ਲੱਗੀਆਂ ਹੁੰਦੀਆਂ।
ਪਟਿਆਲੇ ਤੋਂ ਨਾ ਅਸੀਂ ਡੈਡੀ ਲਈ ਬੇਸਨ ਦੇ ਲੱਡੂ ਲੈ ਕੇ ਆਈਆਂ ਸੀ, ਜੇ ਨਾਲ ਥੋੜਾ ਮੂਡ ਠੀਕ ਹੋ ਜਾਵੇ ਨਾ ਖਵਾ ਦਿਓ।
ਹਾਏ ਹਾਏ ਲੱਡੂ।
ਸ਼ਾਬਾਸ਼ ਏ, ਪਿਓ ਨੂੰ ਬੇਸਣ ਦੀ ਰਿਸ਼ਵਤ ਦੇ ਕੇ ਆਪ ਹਲਦੀ ਲਵਾਉਣ ਨੂੰ ਫਿਰਦੀਆਂ।
ਹਾਂਜੀ ਸਿੱਧੂ ਸਾਹਿਬ, ਅੱਜ ਬੜੀਆਂ ਹਲਦੀ ਵੇਸਣ ਦੀਆਂ ਗੱਲਾਂ ਚੱਲ ਰਹੀਆਂ
ਦੇਸੀ ਫੇਸ਼ੀਅਲ ਕਰਾਉਣਾ ਸੀ, ਜੇ ਤੂੰ ਆਪਣੇ ਖਤਰੇ ਦੇ ਨਿਸ਼ਾਨ ਵਰਗਾ ਮੂੰਹ ਠੀਕ ਕਰਾਉਣਾ ਤਾਂ ਦੱਸ।
ਹੈਂ। ਕਿਉਂ ਹਰ ਵੇਲੇ ਤੰਦੂਰ ਵਾਂਗੂ ਤਪੇ ਰਹਿੰਦੇ ਹੋ? ਘੱਟ ਤੋਂ ਘੱਟ ਬੰਦਾ ਇਹੀ ਪੁੱਛ ਲੈਂਦਾ ਵੀ ਕਿਵੇਂ ਆਇਆ।
ਝੋਟੇ ਤੇ ਆਸ਼ਿਕ ਨੂੰ ਜਿੰਨਾ ਮਰਜ਼ੀ ਕੁੱਟ ਲਓ, ਸਾਲੇ ਮੁੜ ਘੁੜ ਕੇ ਉਸੇ ਗਲੀ ਚ ਆਉਣਗੇ। ਹਾਂ ਦੱਸ
ਵਧਾਈਆਂ ਦਿਓ ਆਂਟੀ ਜੀ, ਅੱਜ ਮੈਂ ਕਾਜਲ ਦਾ ਰਿਸ਼ਤਾ ਪੱਕਾ ਕਰਕੇ ਆਇਆ।
ਜਿਉਂਦਾ ਰਹਿ। ਲੈ ਵਧਾਈਆਂ ਤੈਨੂੰ ਬੰਟੀ, ਨਾਲੇ ਮੂੰਹ ਮਿੱਠਾ ਕਰ।
Thank you ਜੀ। ਆਂਟੀ ਜੀ, ਹੁਣ ਕਾਜਲ ਨੇ ਤਾਂ ਆਪਣੇ ਘਰੇ ਚਲੇ ਜਾਣਾ ਜੀ, ਜੇ ਤੁਹਾਡਾ ਆਸ਼ੀਰਵਾਦ ਹੋਵੇ ਕਿਉਂ ਨਾ ਮੈਂ ਵੀ ਇੱਕ ਤੋਂ ਦੋ ਹੋ ਜਾਂ ਜੀ।
ਹਾਂ
ਬੇਟੇ, ਤੂੰ ਇੱਕ ਤੋਂ ਦੋ ਕਿਉਂ ਹੋਣਾ?
ਹੈਂ?
ਤੂੰ ਡਾਇਰੈਕਟ ਇੱਕ ਤੋਂ ਤਿੰਨ ਹੋ, ਦੋਨਾਂ ਨੂੰ ਭੈਣ ਬਣਾ। ਮੈਨੂੰ ਸਭ ਪਤਾ ਤੂੰ ਕਿੱਥੋਂ ਬੋਲਦਾ। ਪਿਛੜ ਇੱਧਰ ਫੜਾ ਲੱਡੂ। ਲੈ ਪੁੱਤ, ਮੂੰਹ ਮਿੱਠਾ ਕਰ।
Thank you.
ਬਾਬਾ ਵਧਾਈਆਂ। ਤੂੰ ਸ਼ੁਕਰ ਕਰ ਤੇਰਾ ਇਹੋ ਜਿਹੇ ਭਰਾ ਤੋਂ ਖਹਿੜਾ ਛੁੱਟਿਆ।
ਚੱਲ ਕਾਜਲ।
ਓਏ ਇੱਧਰ ਕਿੱਧਰ ਮੂੰਹ ਚੱਕਿਆ? ਇੱਧਰ ਬਿਜ਼ਨਸ ਕਲਾਸ ਪੌੜੀਆਂ ਨੇ ਤੇਰੇ ਲਈ, ਇੱਧਰ ਬਣੀਆਂ ਇਕਨੋਮੀ ਕਲਾਸ ਲੋਹੇ ਦੀਆਂ ਗੋਲ ਗੋਲ। ਬਣ ਜਾ ਛੁਰਲੀ।
ਕੀ ਸਮਝਦਾ ਜਾਪਾਨੀ ਜੱਟ ਜਾਪਦੇ
ਸਾਲੇ ਜਿੰਨੇ ਝੱਲੇ ਮੇਰੇ ਹੀ ਪੱਲੇ।
ਮਾਸੀ ਲੱਡੂ।
ਜਾ ਬਬਲੂ, ਮਾਸੜ ਜੀ ਨੂੰ ਮਨਾ ਕੇ ਲਿਆ ਜਾ। ਸ਼ਾਬਾਸ਼।
ਕੀ ਚਾਹੀਦਾ?
ਉਹ
ਸਾਲਿਆ ਗੱਲ ਨੂੰ ਬਾਹਰ ਵੀ ਕੱਢੇਗਾ ਕਿ ਚੁੰਗੀ ਜਾਏਗਾ? ਲਾਈਆ ਤੇਰੇ ਨਾਲ ਤਾਂ ਇੱਕ ਸਾਲ ਦਾ ਜਵਾਕ ਚੰਗਾ, ਜਿਹੜਾ ਮੰਮਾ ਮੰਮਾ ਕਹਿ ਕੇ ਮਾਂ ਨੂੰ ਸਮਝਾ ਤਾਂ ਦਿੰਦਾ ਕਿ ਮੈਨੂੰ ਦੁੱਧ ਚਾਹੀਦਾ। ਪੱਚੀ ਸਾਲਾਂ ਦਾ ਹੋ ਗਿਆ, ਇਹ ਨਹੀਂ ਹੁਣ ਤੱਕ ਕਹਿ ਸਕਿਆ ਕਿ ਮਾਸੜ ਜੀ ਮੈਨੂੰ ਲੱਡੂ ਚਾਹੀਦਾ।
ਹੈ ਮਾਸਟਰ ਜੀ, ਆਪਣੀ ਡਾਂਗ ਦੀ ਫੋਟੋ।
ਹੈਂ? ਓਏ ਸਿੱਧ ਰਿਆ, ਡਾਂਗ ਦੇ ਨਹੀਂ ਤਲਵਾਰ ਦੀ ਆ।
ਹਾਂ, ਮੇਰੇ ਭਾਰਾ ਤਾਂ ਡਾਂਗ ਹੀ ਹੈ। ਜਦੋਂ ਤੁਹਾਨੂੰ ਗੁੱਸਾ ਆਉਂਦਾ, ਤੁਸੀਂ ਮੈਨੂੰ ਇਹਦੇ ਨਾਲ ਹੀ ਕੁੱਟਦੇ ਹੋ। ਡਿੱਟੋ ਉਹਦੇ ਵਰਗੀ ਤਾਂ ਹੈ।
ਓਏ ਮੂਰਖਾ, ਵਰਗੀ ਨਹੀਂ ਐ, ਉਹੀ ਐ।
ਹੈਂ? ਹਾਂ,
ਕੀ ਲਿਖਿਆ? ਜੈਪੁਰ ਸ਼ਾਹੀ ਘਰਾਣੇ ਦੀਆਂ ਗਵਾਚੀਆਂ ਤੇ ਇਨਾਮ ਵਿੱਚ ਵੰਡੀਆਂ ਚੀਜ਼ਾਂ, ਇਨਾਮ ਵਿੱਚ ਵੰਡੀ ਸ਼ਾਹੀ ਹੀਰਿਆਂ ਦੀ ਤਲਵਾਰ ਦੀ ਕੀਮਤ ਅੱਜ ਅੰਤਰਰਾਸ਼ਟਰੀ ਬਾਜ਼ਾਰ 'ਚ ਵੀਹ ਕਰੋੜ ਰੁਪਇਆ।
ਵੀਹ ਕਰੋੜ, ਵੀਹ ਕਰੋੜ।
ਵੀਹ ਕਰੋੜ। ਸਤਵੰਤ ਕੁਰੇ, ਸਤਵੰਤ ਕੁਰੇ, ਸਤਵੰਤ ਕੁਰੇ, ਤੂੰ ਸਾਲਿਆ ਕੀ ਮਾਸੀ ਮਾਸੀ ਵਾਲਾ ਪਹਾੜਾ ਸ਼ੁਰੂ ਕੀਤਾ?
ਮਾਸੀ ਜੀ, ਮਾਸੀ ਜੀ, ਮਾਸੀ ਜੀ,
ਹਾਏ, ਕੀ ਬਣ ਗਿਆ?
ਹਜੇ ਕੁਝ ਬਣਿਆ ਨਹੀਂ, ਬਣਨ ਵਾਲੇ ਆ ਕਰੋੜਪਤੀ। ਸਮਝ ਲੈ ਆਪਣੀ ਲਾਟਰੀ ਲੱਗ ਗਈ।
ਉਹ ਕਿਵੇਂ?
ਆਪਣੇ ਕੋਲ ਇੱਕ ਤਲਵਾਰ ਨਹੀਂ ਹੈ ਜਿਹਤੋਂ ਆਪਾਂ ਪੁੱਠੇ ਸਿੱਧੇ ਕੰਮ ਲੈਂਦੇ ਰਹਿੰਦੇ ਆ?
ਹਾਂ, ਮੈਂ ਸਮਝੀ ਨਹੀਂ।
ਉਹ ਯਾਰ ਉਹੀ ਤਲਵਾਰ ਜਿਹਦੇ ਮੂਹਰੇ ਆਪਾਂ ਨੀਲੇ ਰੰਗ ਦੀ ਜਾਲੀ ਬੰਨ੍ਹ ਕੇ ਕਦੇ ਪੂਲ ਚੋਂ ਪੱਤੇ ਇਕੱਠੇ ਕਰ ਲਏ, ਕਦੇ ਪਪੀਤੇ ਤੋੜ ਲਏ, ਜਾਂ ਜਦੋਂ ਕਦੇ ਮੈਨੂੰ ਵੱਟ ਚੜਿਆ ਮੈਂ ਬਬਲੀ ਦਾ ਬੜਾਂਗਾ ਕਰਤਾ।
ਮਾਸੜ ਜੀ, ਆਹ ਦੇਖੋ।
ਹਾਂ, ਆਹ ਤਲਵਾਰ, ਇਹਦੇ ਬਾਰੇ ਲਿਖਿਆ ਕਿ ਇੰਟਰਨੈਸ਼ਨਲ ਮਾਰਕੀਟ ਵਿੱਚ ਇਹਦੀ ਕੀਮਤ ਵੀਹ ਕਰੋੜ ਰੁਪਏ ਆ।
ਹਾਂ ਹਾਂ ਹਾਂ
ਅੱਜ ਤੋਂ ਆਪਾਂ ਵੀਹ ਕਰੋੜ ਪਤੀ ਹੋ ਗਏ।
ਹੈਂ। ਲੈ ਦੇਖ ਲਓ ਜੀ, ਕਿੰਨੇ ਲੱਕੀ ਉਹ ਮੁੰਡੇ ਆਪਣੇ ਲਈ। ਹਾਲੇ ਉਹਨਾਂ ਦਾ ਨਾਂ ਹੀ ਆਇਆ ਆਪਣੇ ਘਰੇ ਤੇ ਆਪਾਂ ਨੂੰ ਕਿੰਨੀ ਚੰਗੀ ਖਬਰ ਮਿਲੀ ਹੈ। ਤੁਸੀਂ ਇੱਕ ਵਾਰੀ ਇਹਨਾਂ ਬਾਰੇ ਫੇਰ ਸੋਚ ਲਓ।
ਨਾ ਜੇ ਮੈਂ ਅਮੀਰ ਹੋ ਗਿਆ ਇਹਦਾ ਮਤਲਬ ਇਹ ਨਹੀਂ ਘਰ 'ਚ ਮੈਂ ਨਾਥਾਲਿਆ ਖੋਲੂੰਗਾ।
ਨਹੀਂ, ਉਹ ਪੂਰੇ ਨਾਥ ਨਹੀਂ ਹੈਗੇ।
ਅੱਛਾ, you mean half boiled ਨਾਥ ਨੇ।
ਨਹੀਂ, ਉਹਨਾਂ ਦਾ ਇੱਕ ਅੰਕਲ ਹੈਗਾ ਕੈਨੇਡਾ 'ਚ, ਜਿਹਨੇ ਉਹਨਾਂ ਨੂੰ ਹੁਣ ਤਾਈਂ ਪਾਲਿਆ ਹੈ। ਬਹੁਤ ਵੱਡਾ ਬਿਜ਼ਨਸਮੈਨ ਹੈ ਉੱਥੇ ਦਾ। ਜੇ ਕੱਲ ਨੂੰ ਕੋਈ ਉੱਚੀ ਨੀਵੀਂ ਗੱਲ ਹੋ ਜਾਂਦੀ ਹੈ ਤਾਂ ਕੋਈ ਰਿਸਪੌਂਸਿਬਲ ਬੰਦਾ ਤਾਂ ਹੈ ਨਾ ਵਿੱਚ। ਤੁਸੀਂ ਇਹੋ ਜਿਹੇ ਮੌਕੇ ਪਲੀਜ਼ ਆਪਣੀਆਂ ਕੁੜੀਆਂ ਨੂੰ ਨਾਰਾਜ਼ ਨਾ ਕਰੋ।
ਚੱਲ ਠੀਕ ਆ ਫਿਰ, ਬੁਲਾ ਲਾ ਮੁੰਡਿਆਂ ਨੂੰ ਸਣੇ ਅੰਕਲ, ਪਰ ਮੇਰੀ ਵੀ ਇੱਕ ਸ਼ਰਤ ਆ, ਮੈਂ ਵਿਆਹ ਲਈ ਹਾਂ ਤਾਂ ਕਰੂੰਗਾ ਜੇ ਮੁੰਡੇ ਮੈਨੂੰ ਜੱਚਦੇ ਹੋਣਗੇ।
ਕੀ? ਠੀਕ ਹੈ।
<laughs> ਉਹ ਬੇਟਾ, ਤੁਸੀਂ ਟੈਨਸ਼ਨ ਨਾ ਲਓ। ਮੈਂ ਤੁਹਾਨੂੰ ਪਾਲਿਆ, ਪੋਸਿਆ ਤੇ ਵੱਡਾ ਕੀਤਾ, ਤੇ ਹੁਣ ਤੁਹਾਡਾ ਰਿਸ਼ਤਾ ਹੋਣ ਵੇਲੇ ਕਿੱਦਾਂ ਪਿੱਛੇ ਹਟ ਜਾਊਂ? ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਮਲੇਸ਼ੀਆ ਕਦੋਂ ਆਵਾਂ?
ਸਤਿ ਸ੍ਰੀ ਅਕਾਲ ਸਿੱਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਟਵਾਣਾ ਤੂੰ
ਸਿੱਧੂ ਸਾਹਿਬ, ਪੂਰੇ ਮਲੇਸ਼ੀਆ 'ਚ ਖਬਰ ਫੈਲੀ ਹੋਈ ਹੈ ਬਈ ਜੈਪੁਰ ਘਰਾਣੇ ਦੀ ਸ਼ਾਹੀ ਤਲਵਾਰ ਨਾਲ ਤੁਸੀਂ ਰੋਜ਼ ਸਵੇਰੇ ਸਵਿਮਿੰਗ ਪੂਲ 'ਚੋਂ ਪੱਤੇ ਕੱਢਦੇ ਰਹਿੰਦੇ ਹੋ।
ਕਿਉਂ? ਤੂੰ ਕੱਢੇ ਪੱਤੇ ਚੁੱਕ ਚੁੱਕ ਕੇ ਪੂਲ 'ਚ ਵਾਪਸ ਸਿੱਟਣੇ?
<laughs> ਇੱਕ ਪੁਰਾਣੀ ਕਹਾਵਤ ਹੈ, ਇੱਕ ਘੁਮਿਆਰ ਨੂੰ ਹੀਰਾ ਲੱਭ ਗਿਆ ਸੀ, ਉਹਨੇ ਉਹ ਹੀਰਾ ਚੱਕ ਕੇ ਗਧੇ ਦੇ ਗਲ 'ਚ ਪਾਤਾ, ਪਰ ਹੀਰੇ ਦੀ ਕਦਰ ਤਾਂ ਸਾਡੇ ਵਰਗਾ ਕਦਰਦਾਨ ਹੀ ਕਰ ਸਕਦਾ।
ਸਿੱਧੂ ਨੂੰ ਬੁੱਧੂ ਬਣਾਉਣਾ ਇੰਨਾ ਸੌਖਾ ਨਹੀਂ। ਪੂਰੇ ਵੀਹ ਕਰੋੜ ਦੀ ਆ ਤਲਵਾਰ, ਇੰਨੇ ਪੈਸੇ ਦੇਣ ਜੋਗੀ ਤੇਰੀ ਔਕਾਤ ਹੈ? ਹੁਣ ਤੱਕ ਤੇਰੇ ਕੋਲੋਂ ਗਲੀਚਿਆਂ ਦਾ ਵੀਹ ਹਜ਼ਾਰ ਤਾਂ ਦਿੱਤਾ ਨਹੀਂ ਗਿਆ।
<laughs> ਕਰਤੀ ਨਾ ਛੋਟੀ ਗੱਲ।
ਸਿੱਧੂ ਸਾਹਿਬ, ਊਂਠਾਂ ਵਾਲਿਆਂ ਨਾਲ ਲਾ ਕੇ ਯਾਰੀਆਂ ਦਰਵਾਜ਼ੇ ਨੀਵੇਂ ਨਹੀਂ ਰੱਖੀਦੇ। ਉਹ ਅਸੀਂ ਤੁਹਾਨੂੰ ਕਰੋੜਾਂ ਹੀ ਤੋਲਣ ਨੂੰ ਫਿਰਦੇ ਆ, ਉਹ ਤੁਸੀਂ ਅਜੇ ਵੀ ਦੁਆਨੀਆਂ ਚੁਆਨੀਆਂ ਦੇ ਹਿਸਾਬ 'ਚ ਪਏ ਹੋ। ਐਨੀ ਮਹਿੰਗੀ ਚੀਜ਼ ਘਰੇ ਨਹੀਂ ਰੱਖੀਦੀ, ਚੋਰੀ ਚੋਰੀ ਹੋ ਜਾਂਦੀ ਹੈ। ਸਾਡੇ ਕੋਲ ਰਹੂਗੀ ਤਾਂ ਮਹਿਫੂਜ਼ ਰਹੂਗੀ। ਜਿੱਦਣ ਇੰਟਰਨੈਸ਼ਨਲ ਮਾਰਕੀਟ 'ਚ ਇਹਦਾ ਸੌਦਾ ਹੋ ਗਿਆ, ਦਸ ਕਰੋੜ ਰੁਪਇਆ ਸਿੱਧਾ ਤੁਹਾਡੇ ਘਰ ਪਹੁੰਚ ਜੂ।
ਕਿਉਂ, ਤੂੰ ਮੇਰਾ ਸਾਲਾ ਲੱਗਦਾ ਜਿਹੜਾ ਮੈਂ ਤੈਨੂੰ ਅੱਧੀ ਕੀਮਤ ਤੇ ਦਊਂਗਾ? ਉਹ ਤੂੰ ਤਲਵਾਰ ਦੀ ਗੱਲ ਕਰਦਾ, ਇੰਨੇ ਪੈਸਿਆਂ 'ਚ ਮੈਂ ਤੈਨੂੰ ਉਹਦਾ ਮੁੱਠਾ ਨਾ ਦਵਾਂ।
ਬਸ ਬਸ, ਬਹੁਤ ਹੋ ਗਿਆ। ਹੁਣ ਇੱਕ ਲਫ਼ਜ਼ ਵੀ ਬੋਲਿਆ ਨਾ, ਹੁਣ ਮੈਂ ਦੇਖੂ ਤੂੰ ਇਹ ਤਲਵਾਰ ਕਿਵੇਂ ਵੇਚਦਾ ਹੈ।
ਉਹ ਜਾ ਵਗ ਜਾ ਵਗ ਜਾ, ਹੋਰ ਨਾ ਕਿਤੇ ਮੇਰੇ ਕੋਲੋਂ ਇਸੇ ਤਲਵਾਰ ਨਾਲ ਆਪਣਾ ਗਾਟਾ ਲਹਾ ਲਈ।
ਸਿਕੰਦਰ, ਹੈ ਤਲਵਾਰ ਦੀ ਫੋਟੋ ਜਿਹੜੀ ਆਪਾਂ ਸਿੱਧੂ ਦੇ ਘਰੋਂ ਚੁੱਕਣੀ ਹੈ। ਇੰਟਰਨੈਸ਼ਨਲ ਮਾਰਕੀਟ 'ਚ ਇਸ ਤਲਵਾਰ ਦੀ ਜੋ ਵੀ ਕੀਮਤ ਹੋਏਗੀ, ਉਸ ਦਾ ਤੀਹ ਪਰਸੈਂਟ ਤੈਨੂੰ ਮਿਲੇਗਾ।
No no, thirty percent, fifty fifty percent.
Okay, ਲੇਕਿਨ ਇੱਕ ਗੱਲ ਦਾ ਧਿਆਨ ਰੱਖੀ, ਤਲਵਾਰ ਦੀ ਚੋਰੀ ਦਾ ਸਿੱਧੂ ਨੂੰ ਪਤਾ ਨਹੀਂ ਚੱਲਣਾ ਚਾਹੀਦਾ। ਜੇ ਪੁਲਿਸ ਨੂੰ ਰਿਪੋਰਟ ਹੋ ਗਈ ਤੇ ਕੋਈ ਵੀ ਬਾਹਰ ਅੱਗੇ ਨਹੀਂ ਆਊਗਾ।
<laughs> ਟਵਾਣਾ, ਹੁਣ ਤੂੰ ਆਪਣਾ ਦਿਮਾਗ ਚਲਾਣਾ ਬੰਦ ਕਰ।
ਦਿਮਾਗ? ਪਰ ਮੇਰਾ ਤਾਂ ਕੋਈ ਦਿਮਾਗ ਹੈ ਹੀ ਨਹੀਂ।
ਓਹੋ, ਦਮਾਦ ਨਹੀਂ, ਦਿਮਾਗ ਦਿਮਾਗ।
ਆ ਦਿਮਾਗ।
ਅੱਜ ਤੋਂ ਬਾਅਦ ਤਿਤੰਦਰ ਦਾ ਦਿਮਾਗ ਚੱਲੂ।
Very nice.
Very nice ਦੇ ਲੱਦ ਦਿਆ, ਪਹਿਲਾਂ ਐਡਵਾਂਸ ਤਾਂ ਦਮਾ ਤਰਾ।
ਹੂੰ
ਰੋੜੇ, ਤਲਵਾਰ ਦੀ ਤੇਵਟੀ ਲਈ ਤੇ ਤੂੰ ਆਪਣੇ ਘਰ ਦੇ ਵਿੱਚ ਤੇ ਤਿਉਟੀ ਦਾੜ ਪੱਤਾ ਰਥੂ ਪਤਾ ਤਰ ਤੇ ਤੂੰ ਤੇਰੀ ਤੇ ਤਿਉਟੀ ਏਜੰਤੀ ਨਾਲ ਤੰਤੇ ਤਰ ਰਿਹਾ ਹੈ।
ਹਾਂ ਹਾਂ।
ਤਮ ਗਿਆ, ਜਾ ਜਾ।
ਤਲਵਾਰ ਲੈ ਕੇ ਕਿੱਥੇ ਗਏ ਸੀਗੇ?
ਕਿਸੇ ਦਾ ਗਾਟਾ ਲਾਹੁਣ ਨਹੀਂ ਗਿਆ ਸੀ, ਉਹਨੂੰ ਟਾਇਲਟ 'ਚ ਲੁਕਾਉਣ ਗਿਆ ਸੀ।
ਛੀ, ਐਨੀ ਮਹਿੰਗੀ ਚੀਜ਼ ਲੁਕਾਉਣ ਲਈ ਤੁਹਾਨੂੰ ਟਾਇਲਟ ਹੀ ਮਿਲੀ?
ਮੈਂ ਘੱਟ ਮਹਿੰਗਾ, ਇਹਦਾ ਮਤਲਬ ਇਹ ਤਾਂ ਨਹੀਂ ਮੈਂ ਟਾਇਲਟ ਜਾ ਹੀ ਨਾ ਕਰਾਂ। ਨਾਲੇ ਝੱਲੀਏ, ਟਾਇਲਟ ਹੀ ਤਾਂ ਕਹੇ ਜੀ ਥਾਂ ਜਿੱਥੇ ਕਿਸੇ ਨੂੰ ਸ਼ੱਕ ਨਹੀਂ ਜਾਂਦਾ। ਸਪੋਜ਼ ਕਰ ਲਓ ਕੱਲ ਨੂੰ ਘਰ ਦੇ ਵਿੱਚ ਜੇ ਚੋਰ ਕੋਈ ਆ ਵੀ ਗਿਆ ਤਾਂ ਟਾਇਲਟ ਚੈੱਕ ਕਰਨਾ ਤਾਂ ਸ਼ਰਮੋ ਸ਼ਰਮੀ ਛੱਡ ਦੂ।
ਮਾਸਟਰ ਜੀ, ਆਪਣੀ ਤਲਵਾਰ ਦੀ ਸਿਕਿਉਰਿਟੀ ਵਾਸਤੇ ਗਾਰਡ ਆ ਗਿਆ ਜੀ।
ਹਾਂ ਆ ਗਿਆ?
ਹਾਂਜੀ।
ਗਾਰਡ?
ਹਾਂ ਬਈ,
Good morning, sir. Security guard.
ਘਰ ਦੇ ਅੰਦਰ ਛਾਉਣੀ ਨਹੀਂ ਪਾਉਣੀ, ਬਾਹਰ ਗੇਟ ਤੇ ਖੜਨਾ।
ਡੈਡ, ਤੁਸੀਂ ਵੀ ਕੱਲ ਉਹਨਾਂ ਦੋਨਾਂ ਨੇ ਆ ਹੀ ਜਾਣਾ ਹੈ, ਫਿਰ ਉਸ ਤੋਂ ਬਾਅਦ ਸਿਕਿਉਰਿਟੀ ਦੀ ਲੋੜ ਨਹੀਂ ਪੈਣੀ।
ਬੌਸ, ਦੋਵੇਂ ਕੱਲ ਸਵੇਰ ਦੀ ਫਲਾਈਟ ਤੋਂ ਆ ਰਹੇ ਨੇ।
ਇਹ ਜ਼ਰੂਰ ਦੋਨੋਂ ਸਿੱਧੂ ਨਾਲ ਤਲਵਾਰ ਦੀ ਡੀਲ ਕਰਨ ਆ ਰਹੇ ਨੇ। ਸਿੱਧੂ ਬੜਾ ਤੇਜ਼ ਨਿਕਲਿਆ।
ਡੀਲ ਤਾਂ ਤਾਂ ਹੀ ਪਤੀ ਹੋਂ ਜੇ ਦੋਵੇਂ ਤਈ ਤਲਾਮਤ ਤੇ ਦੂਤੇ ਤਰ ਤੱਕ ਪਹੁੰਚਣ ਦੇ।
ਉਹ ਟਿੰਕੂ, ਏਅਰਪੋਰਟ ਤੇ ਨਾ ਟਾਈਮ ਨਾਲ ਲੈਣ ਆ ਜਾਈ ਸਾਨੂੰ, ਠੀਕ ਆ? ਓਕੇ, ਦੁਬਾਰਾ ਯਾਦ ਕਰਾਤਾ ਉਹਨੂੰ। ਅੰਕਲ ਦਾ ਫੋਨ, ਗੱਲ ਕਰਾ ਮੇਰੀ। ਹਾਂਜੀ ਅੰਕਲ, ਵਿਕਰਮ ਬੋਲਦਾ।
ਤੁਹਾਡੀ ਫਲਾਈਟ ਕਿੰਨੇ ਵਜੇ ਹੈ?
ਹਾਂਜੀ ਹਾਂਜੀ, ਦਿੱਲੀ ਏਅਰਪੋਰਟ ਬੈਠੇ ਆ ਜੀ।
ਆ ਬੇਟੇ, ਮੇਰੀ ਕੰਪਨੀ ਦੇ ਇੱਥੇ ਕੁਝ ਲੀਗਲ ਇਸ਼ੂਜ਼ ਹੋ ਗਏ ਨੇ ਤੇ ਮੇਰਾ ਇਸ ਵੇਲੇ ਇੱਥੋਂ ਨਿਕਲਣਾ ਬਹੁਤ ਔਖਾ ਹੈ।
ਹਾਂਜੀ, ਤੁਸੀਂ ਨਾ ਮਲੇਸ਼ੀਆ ਏਅਰਪੋਰਟ ਹੀ ਆ ਜਿਓ, ਉੱਥੇ ਹੀ ਮਿਲਾਂਗੇ। ਨਾਲੇ ਅੰਕਲ, ਤੁਹਾਨੂੰ ਕਹਿਣਾ ਸੀ ਦਿਲੋਂ thank you.
ਉਹ ਮੈਂ ਕਿਹਾ ਮੈਂ ਨਹੀਂ ਆਉਣਾ।
ਜੇ ਤੁਹਾਡੀ ਜਗ੍ਹਾ ਕੋਈ ਹੋਰ ਘਟੀਆ ਬੰਦਾ ਹੁੰਦਾ ਨਾ, ਉਹਨੇ ਇੰਨੀ ਦੂਰ ਆਉਣ ਦੀ ਖੇਚਲ ਹੀ ਨਹੀਂ ਕਰਨੀ।
ਅ ਅ ਏ ਓ ਆ ਈ।
ਨਹੀਂ ਆ ਰਿਹਾ।
ਰੌਕੀ, ਇਹਨੂੰ ਮੇਰੀ ਪ੍ਰੋਬਲਮ ਸਮਝਾ ਦੇ ਤੇ ਸਿੱਧੂ ਸਾਹਿਬ ਨੂੰ ਸੌਰੀ ਕਹਿ ਦੇਣਾ। ਮੈਨੂੰ ਜਦੋਂ ਵੇਲਾ ਮਿਲੇਗਾ, ਮੈਂ ਆ ਕੇ ਉਹਨਾਂ ਨੂੰ ਮਿਲ ਲਾਂਗਾ। ਤੇ ਆਪਣਾ ਖਿਆਲ ਰੱਖਣਾ ਬੇਟੇ, ਠੀਕ ਹੈ?
ਏ ਅ ਅ।
ਬਾਏ।
ਪਰ ਯਾਰ, ਸੋਨੀਆ ਰਾਂ ਨੇ ਕਿਹਾ ਸੀ ਅੰਕਲ ਨੂੰ ਨਾਲ ਲੈ ਕੇ ਆਇਓ, ਉਹਨਾਂ ਨੂੰ ਕੀ ਕਵਾਂਗੇ ਯਾਰ ਹੁਣ?
ਇੱਥੇ ਕਿਤੇ ਹੋਣਾ, ਦੇਖ।
ਯਾਰ, ਆਪਾਂ ਨੂੰ ਪਹੁੰਚਣ ਨੂੰ ਹੋਰ ਕਿੰਨਾ ਕੁ ਟਾਈਮ ਲੱਗੂ?
ਬਸ ਜੀ, ਥੋੜਾ ਟਾਈਮ ਹੋਰ ਲੱਗੂ।
ਜਦੋਂ ਕਿਸੇ ਦੇ ਨਾਲ ਆਈਦਾ, ਉਹ ਤਾਂ ਬੜੀ ਛੇਤੀ ਪਹੁੰਚ ਜਾਈਦਾ ਹੈ।
ਹਾਂ, ਉਹ ਛੇਤੀ ਮਰੀ, ਇੱਥੇ ਨਿਕਲ ਗਿਆ ਤੇ ਡਿਪੋਰਟ ਕਰ ਦੇਣਾ ਉਹਨਾਂ।
ਓਏ।
ਇੱਥੇ ਤੇ ਅਸੀਂ ਜਾਣਾ ਵੀਰੇ, ਸਿੱਧੂ ਸਾਹਿਬ ਨੇ ਭੇਜਿਆ।
ਯੈਸ, ਉਹਨਾਂ ਨਾਲ ਤਲਵਾਰ ਦੀ ਡੀਲ ਕਰਨ ਤੁਸੀਂ ਆਏ ਹੋ?
ਦੋ ਜਣੇ ਆਏ ਵੀਰੇ, ਅੰਕਲ ਬਾਅਦ ਚ ਆਉਣਗੇ, ਉਹ ਦੂਜਾ ਬਾਥਰੂਮ ਗਿਆ।
ਚੁੱਪਚਾਪ ਇੱਥੋਂ ਹੀ ਮੁੜ ਜਾਓ।
ਚਾਹ ਚੂ ਤੇ ਕੀ ਪੀਣੀ ਵੀਰੇ, ਰੋਟੀ ਖਾਵਾਂਗੇ ਕਿਤੇ ਜਾ ਕੇ।
ਚਾਹ ਚੂ ਦੇ ਲੱਗਦੇ ਆ, ਮਾਸੀ ਦੇ ਨਹੀਂ ਆਇਆ ਤੂੰ। ਦੇਖ, ਜੇ ਤੂੰ ਉਸ ਤਲਵਾਰ ਬਾਰੇ ਸੋਚਿਆ ਵੀ ਨਾ, ਤਾਂ ਅਸੀਂ ਤੈਨੂੰ ਵਾਪਸ ਨਹੀਂ ਜਾਣ ਦਿਆਂਗੇ।
ਜੇ ਇੰਨਾ ਕਰਦਾ ਤੇ ਮੰਗਾ ਲਾ ਵੀਰੇ, ਪਰ ਨਾਲ ਬੰਦ ਮੰਗਾ ਲਈ, ਭੁੱਖ ਬਹੁਤ ਲੱਗੀ ਆ। ਇਹ ਦੂਜਾ ਵੀਰੇ, ਅਸੀਂ ਦੋਵੇਂ ਆਏ ਆ। ਉਹ ਹਾਂ ਯਾਰ, ਭੁਲੇਖੇ ਚ ਅੰਕਲ ਦਾ ਨਾਂ ਲਿਖ ਲਿਆ ਆ, ਲਿਖਣਾ ਆਪਣਾ ਹੀ ਕਮਲੇ। ਰੌਕੀ ਤੂੰ ਚੁੱਪ ਰਹੀਂ, ਮੈਨੂੰ ਸਾਰਾ ਕੁਝ ਸੁਣਦਾ। ਚਾਹ ਮੰਗਾ ਲਈ ਯਾਰ, ਇਹਨਾਂ ਨੇ ਖੇਚਲ ਚ ਪੈ ਗਿਆ। ਨਹੀਂ ਬਣੀ ਛੋਟੇ, ਗੱਡੀ ਮੰਗਾ ਲਾ, ਚਾਹ ਘਰੇ ਜਾ ਕੇ ਪੀਵਾਂਗੇ। ਚੱਲ।
ਕਮਾਲ ਹੈ, ਜਦੋਂ ਮੈਂ ਇਕੱਲਾ ਹੁਣਾ ਉਦੋਂ ਅੱਸੀ ਰਿੰਗਟ ਲੱਗਦੇ ਆ, ਜਦੋਂ ਕਿਸੇ ਦੇ ਨਾਲ ਆਈਦਾ ਉਦੋਂ ਵੀਹ ਰਿੰਗਟ ਹੀ ਲੱਗਦੇ ਆ। ਠੱਗੀ ਤਾਂ ਠੱਗੀ ਹੋਈ ਹੈ। ਮਲੇਸ਼ੀਆ 'ਚ ਵੀ ਇਦਾਂ ਠੱਗੀ ਹੁੰਦੀ ਹੈ। ਲਓ ਦੇਖ ਲਓ, ਸੁਣਨ ਨੂੰ ਤਾਂ ਡਰਾਈਵਰ ਬੰਦਾ ਸ਼ਰੀਫ ਲੱਗ ਰਿਹਾ ਸੀ। ਚਲੋ ਜੈਸਾ ਵੀ ਹੈ, ਮੇਰਾ ਪਤੀ ਮੇਰਾ ਦੇਵਤਾ ਹੈ, ਹੋਰ ਕੀ ਹੈ। ਓ ਓ ਓ
You want to go there?
ਹਾਂਜੀ ਹਾਂਜੀ, thank you thank you.
Come, come. Okay.
Oh, thank you, thank you. Is it arrival?
No, toilet.
ਹੈ ਪੱਕਾ ਕੋਈ ਪੰਜਾਬੀ ਹੋਣਾ ਜਿਹੜਾ ਮੈਨੂੰ ਇੱਥੇ ਛੱਡ ਗਿਆ। ਓ ਓ
ਬੜੇ ਪਿਆਰ ਨਾਲ ਪਾਲਿਆ ਹੈ ਮੈਂ ਟੋਨੀ। ਇਹ ਮੇਰਾ ਟੋਨੀ ਬੜਾ ਵਫਾਦਾਰ ਜਾਨਵਰ।
ਸਤਿ ਸ੍ਰੀ ਅਕਾਲ ਸਿੱਧੂ ਅੰਕਲ। ਸਤਿ ਸ੍ਰੀ ਅਕਾਲ ਜੀ।
ਮੈਂ ਤਿੱਦੂ ਨਹੀਂ ਆ।
ਅੰਕਲ ਤੁਸੀਂ ਪੱਗ ਕਿੱਦਾਂ ਦੀ ਬੰਨੀ ਆ? ਸਿੱਧੂ ਦੇ ਜੱਟ ਨਹੀਂ ਹੁੰਦੇ? ਤੁਸੀਂ ਅਬਦੁਲ ਸਿੱਧੂ ਹੋ?
ਉਹ ਮੈਂ ਤੈਨੂੰ ਤੇ ਆ ਨਾ, ਮੈਂ ਤਿੱਦੂ ਨਹੀਂ ਆ।
ਹਾਂ।
ਉਹ ਟਟਾ ਤਬਰਦਾਰ ਦੇ ਤੋਂ ਹੀ ਹਿੱਲਿਆ ਤਾਂ।
ਅੰਕਲ ਇੱਥੇ ਬੁਲਾ ਕੇ ਹੁਣ ਆਪੇ ਸਾਨੂੰ ਡਾਂਟ ਰਹੇ ਹੋ। ਇਸ਼ਕ ਤੁਹਾਡੀਆਂ ਕੁੜੀਆਂ ਨੇ ਵੀ ਕੀਤਾ ਹੀ ਹੈ ਸਿੱਧੂ ਅੰਕਲ।
ਉਹ ਤੇਰੀ
ਇਹ ਇਹ ਉਹ ਸਿੱਧੂ ਨਹੀਂ ਆ, ਇਹ ਸਿੱਧੂ ਅੰਕਲ ਨਹੀਂ ਆ।
ਮਾਰੇ ਦੇ ਤੇਰੇ ਤੇ।
ਆ ਕੀ ਕੀਤਾ?
Here.
Oh, thank you, thank you. ਹੈ, is it arrival?
No, this is toilet.
ਹੈ,
ਤੂੰ ਤਲਵਾਰ ਲੈ ਤੇ ਸਿੱਧਾ ਤੁਹਾਡੇ ਤੋਂ ਲਾ ਜਾ, ਜੇ ਮਲੇਸ਼ੀਆ ਤੋਂ ਜਿੰਦਾ ਵਾਪਸ ਜਾਣਾ ਚਾਹੁੰਦਾ ਹੈ ਤਾਂ।
ਹਾਂਜੀ ਹਾਂਜੀ, ਪਰ ਮੈਨੂੰ ਇਹ ਦੱਸੋ, ਕੋਈ ਤਰੀਕਾ ਹੈ ਕਿ ਅਸੀਂ ਮਲੇਸ਼ੀਆ ਤੋਂ ਜਿੰਦਾ ਵਾਪਸ ਜਾ ਸਕੀਏ?
ਤਲਵਾਰ ਲੈ ਤੇ ਆ ਜਾ।
ਨਹੀਂ, ਤੁਸੀਂ ਸਮਝੇ ਨਹੀਂ, ਕੀ ਕਰੀਏ ਜਿਹੜਾ ਮਲੇਸ਼ੀਆ ਤੋਂ ਜਿੰਦਾ ਵਾਪਸ ਜਾ ਸਕੀਏ?
ਤੈਨੂੰ ਤੇ ਹੈ ਨਾ ਤਲਵਾਰ ਚਾਹੀਦੀ ਹੈ, ਤਲਵਾਰ।
ਸਮਝ ਨਹੀਂ ਆਇਆ ਜੀ।
ਉਹ ਤੇ ਹਜੇ ਪੰਜਾਬੀ ਹੈ ਤੂੰ, ਤੈਨੂੰ ਇਹ ਨਹੀਂ ਪਤਾ ਤਲਵਾਰ ਤੀਹ ਤੀਹ ਹੁੰਦੀ ਹੈ। ਉਹ ਇਹਨੂੰ ਦਿਖਾਓ, ਤਲਵਾਰ ਤੀਹ ਤੀਹ ਹੁੰਦੀ ਹੈ।
ਹੋ ਹਾਂ,
ਆ ਆ ਹੁੰਦੀ ਹੈ ਤਲਵਾਰ।
ਸਾਨੂੰ ਮਾਰਿਓ ਨਾ ਜੀ, ਸਾਨੂੰ ਇਹ ਦੱਸੋ ਜਿੰਦਾ ਛੱਡਣ ਲਈ ਚਾਹੀਦਾ ਕੀ ਆ?
ਆ ਤਲਵਾਰ ਚਾਹੀਦੀ ਹੈ ਭਰਾਵਾ, ਆ ਤਲਵਾਰ ਚਾਹੀਦੀ ਹੈ।
ਪਲੀਜ਼ ਮਾਰਿਓ ਨਾ ਜੀ, ਇਸ਼ਾਰਿਆਂ ਨਾਲ ਸਮਝਾ ਦਿਓ।
ਓਏ ਤਲਵਾਰ ਚਾਹੀਦੀ ਹੈ ਬਾਬਾ, ਤਲਵਾਰ ਚਾਹੀਦੀ ਹੈ।
Okay.
thank you, thank you, thank you. Is it arrival?
No, it's toilet.
ਹੈ, ਕਮਾਲ ਹੈ, ਜਹਾਜ਼ ਕਿਤੇ ਹੁਣ ਇੱਥੇ ਤਾਂ ਨਹੀਂ ਉਤਰਨ ਲੱਗੇ?
ਓਕੇ ਓਕੇ, ਤੁਸੀਂ ਜੋ ਵੀ ਕਹਿ ਰਹੇ ਹੋ ਅਸੀਂ ਕਰਨ ਨੂੰ ਤਿਆਰ ਹਾਂ। ਪਲੀਜ਼ ਸਾਡੀ ਜਾਨ ਬਖਸ਼ ਦਿਓ।
ਹੁਣ ਮੰਨ ਗਏ ਨੇ।
ਚਲੋ ਲੈ ਜਾ ਇਹਨੂੰ।
ਹੂੰ, thank you, thank you, thank you. ਤੇਰੀ ਮੇਰੇ
ਉਹ ਸ਼ੁਕਰ ਕਰ ਹੋਸ਼ ਆ ਗਿਆ ਤੈਨੂੰ। ਓਏ
ਓ ਓ ਸੌਰੀ ਸੌਰੀ ਸੌਰੀ। ਓ ਰੌਕੀ, ਰੌਕੀ ਤੂੰ? ਮੈਂ ਤੈਨੂੰ ਕਿੱਦਾਂ ਲੱਭਦਾ ਫਿਰਦਾ, ਪਰ ਕਿਤੇ ਵਿਕਰਮ ਨਜ਼ਰ ਨਹੀਂ ਆ ਰਿਹਾ।
ਉਹ ਤੂੰ ਕੀ ਨਾ ਮਲੇਸ਼ੀਆ ਬੜਾ ਤਕੜਾ ਬਿਜ਼ਨਸ ਆ, ਇੱਥੇ ਏਅਰਪੋਰਟ ਤੇ ਟਾਇਲਟ ਖੋਲੀ ਫਿਰਦਾ।
ਕੌਣ ਕਹਿੰਦਾ?
ਵੇਖ ਲੈ ਇਹਦੀ ਕਰਤੂਤ, ਆਪਾਂ ਨੂੰ ਲੈਣ ਆਉਣਾ ਸੀ। ਉਹ ਇੱਕ ਦਿਨ ਦੁਕਾਨ ਨਹੀਂ ਹਾਂ ਬੰਦ ਕਰ ਸਕਦਾ। ਇਹਦਾ ਨਹੀਂ ਆ?
ਹਾਂ
ਅੱਛਾ ਲੈਣ ਆਇਆ।
ਹਾਂ,
ਉਹ ਇੱਥੇ ਕਿੱਥੇ ਲੈਣਾ? ਉਹ ਇੱਥੇ ਲੈਂਡਿੰਗ ਹੁੰਦੀ ਆ, ਲੈਂਡਿੰਗ ਨਹੀਂ ਹੁੰਦੀ।
ਉਹ ਇੱਕ ਤਾਂ ਕਿਸ ਦਾ ਯਾਰ ਬੋਲਾ ਨਾ ਹੋਵੇ, ਹਾਂ ਗੂੰਗਾ ਹੋਵੇ। ਚਲੋ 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 ਘਰ ਚਲੀਏ, ਚਲੋ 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 ਚਲੋ।
ਚਲੋ ਚਲੀਏ, ਚਲੋ।
ਉਹ ਹੈਲੋ, ਉਹ ਮੈਂ ਤੁਹਾਨੂੰ ਲੈਣ ਆਇਆ, ਮੈਨੂੰ ਤਾਂ ਲੈ ਚਲੋ। ਕਿੱਥੇ ਗਏ? ਹਾਂ ਚਲੋ।
ਮੈਂ ਅੰਗਰੇਜ਼ਾਂ ਨੂੰ ਹੀ ਅੰਡਰ ਐਸਟੀਮੇਟ ਕਰੀ ਗਿਆ, ਪਰ ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਟਾਇਲਟ 'ਚ ਮਿਲੋਗੇ, ਤਾਂ ਹੀ ਮੈਨੂੰ ਬਾਰ-ਬਾਰ ਉੱਥੇ ਛੱਡ ਕੇ ਆਉਂਦੇ ਸੀ ਉਹ। ਪਰ ਵੈਸੇ ਤੁਸੀਂ ਇੰਨਾ ਟਾਈਮ ਹੈ ਕਿੱਥੇ ਸੀ ਯਾਰ?
ਉਧਰ ਤੇਰਾ ਫੁੱਫੜ ਖਲੋਤਾ, ਪਹਿਲਾਂ ਇਹ ਤੇ ਪੁੱਛ ਲੈ ਇੰਨੀ ਦੇਰ ਗਿਆ ਕਿੱਥੇ ਸੀ?
ਓਏ
ਉਹ ਸਾਨੂੰ ਕੁਝ ਬੰਦੇ ਚੱਕ ਕੇ ਲੈ ਗਏ ਸੀ ਮਾਰਨ ਲਈ।
ਲੈ, ਕੌਣ ਸੀ ਉਹ?
ਉਹ ਸਾਨੂੰ ਕੀ ਪਤਾ ਕੌਣ ਸੀ ਯਾਰ, ਲੱਗਦਾ ਕਿਸੇ ਹੋਰ ਦੀ ਗਲਤਫਹਿਮੀ ਚੱਕ ਕੇ ਲੈ ਗਏ। ਉਹ ਤਲਵਾਰ ਨਾਲ ਵੱਢਣ ਲੱਗੇ ਸੀ ਗੁਰੂਆ। ਇਹ ਤੇ ਤੈਨੂੰ ਪਤਾ ਕਮਦਿਲਾ ਬੇਹੋਸ਼ ਹੋ ਗਿਆ।
ਲੈ
ਉਹ ਤੇ ਬਾਅਦ ਚ ਮੈਂ ਹਿੰਮਤ ਵਿਖਾਈ, ਰੋਇਆ ਉਹਨਾਂ ਅੱਗੇ, ਫੇਰ ਛੱਡਿਆ ਉਹਨਾਂ।
ਹੈ, ਆ ਕਿਹੜੀ ਹਿੰਮਤ ਹੈ ਓਏ? ਉਹ ਚੱਲ ਸ਼ੁਕਰ ਹੈ ਤੁਹਾਡੀ ਜਾਨ ਤਾਂ ਬਚ ਗਈ। ਮੈਨੂੰ ਤਾਂ ਦੱਸ ਅੰਕਲ ਕਿਉਂ ਨਹੀਂ ਆਏ?
ਉਹ ਬਹਿ ਜਾ ਹੁਣ, ਉਹ ਬਹਿ ਜਾ, ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਇੱਥੋਂ।
ਅੰਕਲ ਉਹ ਉਹ ਮੇਰੀ ਗੱਲ ਤਾਂ ਸੁਣੋ, ਅੰਕਲ ਅੰਕਲ ਤਾਂ ਦੱਸ ਦਿਓ ਕਿਉਂ ਨਹੀਂ ਆਏ? ਕਮਾਲ ਕਰਦੇ ਯਾਰ, ਅੰਕਲ ਤਾਂ ਦੱਸ ਦਿਓ।
ਟਿੰਕੂ ਓਏ, ਓ ਟਿੰਕੂ, ਉਹ ਕੁੜੀਆਂ ਨਹੀਂ ਕੁੜੀਆਂ ਉਹ ਜਿੰਨਾ ਕਰਕੇ ਅਸੀਂ ਆਏ ਆ, ਉਹ ਤੇਰੀਆਂ ਭਾਬੀਆਂ।
ਉਹ ਯਾਰ ਜੇ ਇਹ ਬੋਲਾ ਸਾਨੂੰ ਤਾਂ ਸੁਣਦਾ, ਇਹਨੂੰ ਕਹਿ ਹੌਲੀ ਬੋਲ। ਉਹ ਹੁਣ ਕੁਝ ਬੋਲ ਤਾਂ ਲੈ, ਜਮੀ ਹੌਲੀ ਹੋ ਗਿਆ।
ਟਿੰਕੂ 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 ਟਿੰਕੂ।
ਚੱਲ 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 ਚੱਲ, ਬਸ ਆਉਣ ਦੇ ਹੁਣ।
ਹਾਂ ਟਿੰਕੂ, ਕੁੜੀਆਂ ਤੇ ਉਹਨਾਂ ਦੇ ਫਾਦਰ ਦੀ ਨਾ ਪਹਿਲੀ ਸ਼ਰਤ ਇਹੀ ਆ ਕਿ ਸਾਡੇ ਅੰਕਲ ਨਾਲ ਆਉਣੇ ਚਾਹੀਦੇ ਆ।
ਜਿਹੇ ਜਿਹੇ ਤੁਹਾਡੇ ਹਾਲਾਤ ਨੇ ਪੁੱਤ, ਗੱਲ ਤੋਂ ਹੋਣੀ ਵੀ ਨਹੀਂ ਸੀ।
ਉਦਾਂ ਤੇ ਤੈਨੂੰ ਪਤਾ ਮੈਂ ਸਾਰਾ ਕੁਝ ਹੈਂਡਲ ਕਰ ਹੀ ਲੈਣਾ, ਪਰ ਉਹਨਾਂ ਨੂੰ ਲੱਗਦਾ ਮੇਰੇ ਕੋਲ ਗੱਲ ਹੀ ਨਹੀਂ ਹੋਣੀ।
ਉਹ ਉਹ ਯਾਰ ਤੁਸੀਂ ਮੈਨੂੰ ਐਂ ਦੱਸੋ ਵੀ ਵਾਪਸੀ ਟਿਕਟ ਤੁਸੀਂ ਆਪ ਕਰਾ ਕੇ ਆਏ ਹੋ ਜਾਂ ਮੈਂ ਇੱਥੋਂ ਕਰਾ ਕੇ ਭੇਜਾਂ ਤੁਹਾਨੂੰ?
ਹਾਂ ਟਿੰਕੂ, ਤੂੰ ਮੇਰੀਆਂ ਗੱਲਾਂ ਨਾ ਸੁਣ, ਮੈਂ ਕੁੱਤਾ ਭੌਂਕਦਾ ਰਹਿਣਾ। ਹਾਂ
ਉਹ ਤੂੰ ਬੋਲਦਾ ਨਹੀਂ, ਇਹਦੀ ਮੈਂ ਸੁਣਾ ਨਾ, ਮੈਂ ਜਾਵਾਂ ਤਾਂ ਕਿੱਧਰ ਜਾਵਾਂ, ਇਹ ਤਾਂ ਦੱਸ ਦੋ।
ਓਕੇ। ਟਿੰਕੂ ਓਏ, ਟਿੰਕੂ ਵੀਰ, ਬਾਬੇ, ਉਹ ਯਾਰ ਅਸੀਂ ਸੋਚਦੇ ਸੀ ਵੀ ਉਹ ਕੁੜੀਆਂ ਤੇ ਉਹਨਾਂ ਦੀ ਫੈਮਿਲੀ ਚੋਂ ਅੰਕਲ ਨੂੰ ਤੇ ਕਿਸੇ ਨੇ ਵੇਖਿਆ ਨਹੀਂ, ਤੇ ਤੂੰ ਗੁਰੂਆ ਜੇ ਅੰਕਲ ਬਣ ਕੇ ਚੱਲ ਜਾ ਸਾਡੇ ਨਾਲ, ਉਹ ਸਾਡਾ ਰਿਸ਼ਤਾ ਹੋ ਜਾਣਾ ਹੀ ਓਏ।
ਹਾਂ ਹੂੰ
ਹਾਂ
ਮੈਂ ਅੰਕਲ ਬਣ ਕੇ ਚੱਲਾਂ ਹਨਾ, ਦੇਖਣ ਨੂੰ ਤੁਹਾਡੇ ਨਾਲ ਛੋਟਾ ਲੱਗਦਾ। ਚਲੋ ਫਿਰ ਦਫਾ ਹੋ ਜਾਓ ਇੱਥੋਂ।
Thank you ਯਾਰ, ਜੇ ਤੂੰ ਨਾ ਮੰਨਦਾ ਤੇ ਸਾਡਾ ਕੀ ਬਣਦਾ ਯਾਰ।
ਹੈਂ
ਹੈ ਨਾ ਕਰਤੀ ਉਹ ਮੰਨ ਜਾ ਯਾਰ, ਅੱਜ ਤੱਕ ਸਾਨੂੰ ਕਿਸੇ ਕੁੜੀ ਨੇ ਹਾਂ ਨਹੀਂ ਕੀਤੀ, ਇਹਨਾਂ ਨੇ ਹਾਂ ਕੀਤੀ ਤੇ ਤੂੰ ਨਾ ਕਰੀ ਜਾਣਾ। ਉਹ ਮੰਨ ਜਾ, ਉਹ ਸਾਡਾ ਰਿਸ਼ਤਾ ਹੋ ਜਾਣਾ ਉਹ ਗੁਰੂਆ।
ਉਹ ਜੇ ਕਿਤੇ ਆਪਾਂ ਫਸ ਗਏ ਨਾ, ਚਾਰ ਸੌ ਵੀਹ ਦਾ ਕੇਸ ਪੈ ਜਾਣਾ ਆਪਣੇ ਤੇ।
ਚੰਗਾ ਭਰਾਵਾ, ਫਿਰ ਕਾਹਦੀਆਂ ਯਾਰੀਆਂ ਰਹਿ ਗਈਆਂ, ਤੂੰ ਸਾਨੂੰ ਨਾ ਬੁਲਾਇਆ ਕਰੀ, ਅਸੀਂ ਤੈਨੂੰ ਨਹੀਂ ਬੁਲਾਉਂਦੇ, ਅਸੀਂ ਚੱਲਦੇ ਫਿਰ ਏਅਰਪੋਰਟ ਭਰਾਵਾ। ਉਹ ਟੈਕਸੀ, ਉਹ ਟੈਕਸੀ,
ਓਏ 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 ਓਏ, ਹੈਲੋ ਹੈਲੋ ਹੈਲੋ, ਓਏ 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 ਓਏ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਗੱਲ ਸੁਣੋ ਮੇਰੀ, ਗੱਲ ਸੁਣੋ ਮੇਰੀ ਇੱਕ ਮਿੰਟ। ਕਦੋਂ ਜਾਣਾ ਉਹਨਾਂ ਦੇ ਘਰੇ?
ਅੱਜ ਜਾਣਾ ਅੱਜ।
ਅੱਜ? ਅੱਜ ਤਾਂ ਯਾਰ ਮੇਰੇ ਸਾਲੇ ਨੇ ਮੈਨੂੰ ਘਰੇ ਬੁਲਾਇਆ ਮੇਰੇ ਵਿਆਹ ਦੀ ਤਰੀਕ ਪੱਕੀ ਕਰਨ ਲਈ।
ਆਈਆਂ ਆਈਆਂ।
ਤੈਨੂੰ ਵੀ ਵਧਾਈਆਂ, ਤੈਨੂੰ ਵੀ ਵਧਾਈਆਂ।
ਆਈ ਆਈ।
ਉਹ ਪਾਰਟੀ ਵੀ ਕਰ ਲਾਂਗੇ ਕੋਈ ਨਾ।
ਐਡੀ ਤੁਹਾਡੀ ਸਿੱਧੀ ਗੱਲ ਹੋ ਗਈ, ਕੋਈ ਮੈਨੂੰ ਦੱਸ ਦੋ।
ਏ ਆ।
ਇਹਦਾ ਰਿਸ਼ਤਾ ਪੱਕਾ ਹੋ ਗਿਆ।
ਈ ਆ। ਆ ਆ। ਓ ਆ।
ਉਹ ਸੁੱਟ ਹੱਥ।
ਓਏ ਹੱਥ ਥੱਲੇ ਨਾ ਸਿੱਟਿਓ, ਮਲੇਸ਼ੀਆ ਹੈ, ਡਸਟਬਿਨ ਚ ਪਾਇਓ।
ਏ ਯੂ ਅ ਅ ਆਈ ਆਈ ਊ ਆ ਏ ਆ ਓ ਈ ਏ ਆਈ
ਹਾਂ ਇਹਨੂੰ, ਹਾਂ ਟਿੰਕੂ, ਟੈਨਸ਼ਨ ਨਹੀਂ ਲੈਣੀ ਤੂੰ ਸਾਡੇ ਦੋਵਾਂ ਨਾਲ ਥੋੜੀ ਦੇਰ ਚੱਲ, ਉਹ ਤੋਂ ਬਾਅਦ ਜਿੱਥੇ ਮਰਜ਼ੀ ਦਫਾ ਹੋਈ।
ਆਓ।
ਅ, ਅ, ਮਤਲਬ ਉਹ ਤੋਂ ਬਾਅਦ ਜੇ ਤੈਨੂੰ ਕੋਈ ਕੰਮ ਹੈ ਤਾਂ ਕਰ ਲਈ। ਹਾਂ, ਨਾਲੇ ਨਾ ਕੁੜੀਆਂ ਦੀ ਫੈਮਿਲੀ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਸਾਡੇ ਆਪਣੇ ਤਿੰਨਾਂ 'ਚ ਪ੍ਰੋਬਲਮ ਆ।
ਆਪਾਂ ਕੀ ਕੁਛ ਲੁਕੋਵਾਂਗੇ ਓਏ?